ਚਲੋ ਜੀ ਚਲੋ। ਇਹਨਾਂ ਜਾਣਿਆਂ ਨੂੰ। ਹਾਂਜੀ, ਕਿੱਧਰ ਜਾ ਰਹੇ ਗੰਗਾ ਜੀ?
ਮਥੁਰਾ ਵਰਿੰਦਾਵਨ ਜਾ ਰਹੇ ਹਾਂ।
ਹਾਂਜੀ ਹਾਂਜੀ, ਕਿਆ ਉਪਲਕਸ਼ ਹੈ
ਹੈਲੋ।
ਜੀ?
ਜੈ ਸ਼੍ਰੀ ਰਾਧੇ, ਜੈ ਸ਼੍ਰੀ ਰਾਧੇ। ਮੇਰਾ ਨਾਮ ਮੋਹਿਤ ਹੈ ਜੀ।
ਹਾਂ,
ਅਸੀਂ ਸਤਾਰਵੀਂ ਬੱਸ ਯਾਤਰਾ ਜਿਹੜੀ ਹੈ ਮਥੁਰਾ ਵਰਿੰਦਾਵਨ ਲੈ ਕੇ ਜਾ ਰਹੇ ਹਾਂ। ਇਸ ਦੇ ਨਾਲ ਨਾਲ ਅਸੀਂ ਕੱਲ੍ਹ ਜਿਹੜਾ ਹੈ ਤੁਲਸੀ ਵਿਆਹ ਕਰਾਂਗੇ ਉੱਥੇ। ਖਰੜ ਤੋਂ ਹਰ ਵਾਰ ਜਿਹੜੀ ਸਤਾਰ ਬੱਸ ਇੱਕੀ ਸੀਟਾਂ ਸਾਡੀ ਫ੍ਰੀ ਐਂਡ ਕੋਸਟ ਜਾਂਦੀਆਂ ਜਿਹੜੀਆਂ ਬੱਸ ਦੇ ਵਿੱਚ।
ਕੌਣ ਲੈ ਕੇ ਜਾਂਦਾ?
ਇਹ ਸ਼੍ਰੀ ਰਾਧਾ ਕਿਰਪਾ ਕਲੱਬ ਦੇ ਵੱਲੋਂ ਜਿਹੜੀ ਇੱਕੀ ਸੀਟਾਂ ਜਿਹੜੀਆਂ ਫ੍ਰੀ ਜਾਂਦੀਆਂ ਹਰ ਸਾਲ।
ਹਾਂ ਹਾਂ,
ਤੇ ਇਸ ਵਾਰ ਸਾਡੀ ਤੇ ਬੱਸ ਯਾਤਰਾ ਜਿਹੜੀ ਹੈ ਇਸ ਵਾਰ ਇਹ ਮਥੁਰਾ ਵਰਿੰਦਾਵਨ ਲੈ ਕੇ ਜਾ ਰਹੇ ਹਾਂ। ਇਸ ਦੇ ਨਾਲ ਨਾਲ ਗੋਕੁਲ, ਮਥੁਰਾ ਸਾਰੇ ਦਰਸ਼ਨ ਮੰਦਰਾਂ ਦਰਸ਼ਨ ਕਰਾਵਾਂਗੇ ਤੇ ਵਾਪਸੀ ਜਿਹੜੀ ਹੈ ਚਾਰ ਤਰੀਕ ਨੂੰ ਬਰਸਾਨੇ ਦਰਸ਼ਨ ਕਰਾਉਣ ਤੋਂ ਬਾਅਦ ਵਾਪਸੀ ਘਰ ਦੀ ਹੋਵੇਗੀ। ਤੇ ਦੋ ਤਰੀਕ ਨੂੰ ਅਸੀਂ ਤੁਲਸੀ ਵਿਆਹ ਕਰਨ ਜਾਣਾ ਬੜੀ ਧੂਮਧਾਮ ਦੇ ਨਾਲ। ਜਿਸ ਤਰ੍ਹਾਂ ਆਪਾਂ ਘਰ ਦੇ ਵਿੱਚ ਆਪਣੇ ਕਿਸੇ ਰਿਸ਼ਤੇਦਾਰ ਦੇ ਜਾਂ ਭੈਣ ਦਾ ਭੈਣ ਦਾ ਵਿਆਹ ਕਰਦੇ ਹਾਂ, ਉਸੇ ਤਰੀਕੇ ਨਾਲ ਅਸੀਂ ਆਪਾਂ ਤੁਲਸੀ ਵਿਆਹ ਕਰਨ ਜਿਹੜੇ ਬੜੀ ਧੂਮਧਾਮ ਦੇ ਨਾਲ ਅਸੀਂ ਜਾ ਰਹੇ ਹਾਂ।
ਖਾਣਾ ਪੀਣਾ?
ਖਾਣਾ ਪੀਣਾ ਜਿਸ ਤਰ੍ਹਾਂ ਵਿਆਹ ਦੇ ਵਿੱਚ ਹੁੰਦਾ, ਸੇਮ ਉਸੇ ਤਰੀਕੇ ਨਾਲ ਤੁਹਾਨੂੰ ਉੱਥੇ ਵਿਆਹ ਦਾ ਖਾਣਾ ਮਿਲੇਗਾ ਤੁਹਾਨੂੰ।
ਹਾਂ, ਸ਼੍ਰੀ ਰਾਧੇ।
ਜੈ ਸ਼੍ਰੀ ਰਾਧੇ ਜੀ। ਮਥੁਰਾ ਵਰਿੰਦਾਵਨ ਜਾ ਰਹੇ ਹਾਂ ਅਸੀਂ।
ਹਾਂ ਹਾਂ
ਅਸੀਂ ਤਾਂ ਦੋ ਤਰੀਕ ਨੂੰ ਤੁਲਸੀ ਵਿਆਹ ਕਰਨ ਜਾ ਰਹੇ ਹਾਂ ਰਾਧਾ ਕਿਰਪਾ ਕਲੱਬ ਵੱਲੋਂ।
ਹਾਂ ਹਾਂ, ਖੁਸ਼ ਹੈ?
ਹਾਂਜੀ, ਬਹੁਤ ਖੁਸ਼ ਹਾਂ ਜੀ। ਮੈਨੂੰ ਦੋ ਚਾਰ ਤਿੰਨ ਸਾਲ ਹੋ ਗਏ ਜਾਂਦੇ ਜਾਂਦੇ ਇਹਨਾਂ ਨਾਲ ਯਾਤਰਾ ਤੇ।
ਹਾਂ, ਅੱਛਾ ਅੱਛਾ, ਹਾਂ ਹਾਂ,
ਰਾਧੇ ਰਾਧੇ ਜੀ।
ਰਾਧੇ ਰਾਧੇ।
ਹਰ ਸਾਲ ਦੀ ਤਰ੍ਹਾਂ ਸਤਾਰ੍ਹਵੀਂ ਯਾਤਰਾ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ।
ਹਾਂ ਹਾਂ, ਆਪਣਾ ਨਾਂ ਦੱਸ ਦਿਓ ਜਨਤਾ ਨੂੰ।
ਯਾਰ ਮੇਰਾ ਜਨ ਨਾਮ ਭੁਪਿੰਦਰ ਸ਼ਰਮਾ ਜੀ।
ਹੂੰ
ਹਰ ਸਾਲ ਦੀ ਤਰ੍ਹਾਂ ਰਾਧਾ ਕਿਰਪਾ ਕਲੱਬ ਵੱਲੋਂ ਯਾਤਰਾ ਲੈ ਕੇ ਜਾਈ ਜਾਂਦੀ ਹੈ ਮਥੁਰਾ, ਵਰਿੰਦਾਵਨ, ਪੂਰਾ ਬਰਸਾਨਾ ਤੇ ਉਸੇ ਤਰ੍ਹਾਂ ਇੱਕੀ ਸੀਟਾਂ ਫ੍ਰੀ, ਬਾਕੀ ਬੰਦੇ ਜਿਹੜੇ ਆਪਣੇ ਆਪਣਾ ਪੇ ਕਰਦੇ ਨੇ ਤੇ ਆਪਣੇ ਹਿਸਾਬ ਨਾਲ।
ਹੂੰ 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 ਹਾਂ ਹਾਂ, ਵਧੀਆ। ਜੈ ਸ਼੍ਰੀ ਰਾਧੇ।
ਜੈ ਸ਼੍ਰੀ ਰਾਮ।
ਪ੍ਰਧਾਨ ਜੀ ਕੀ ਕਹੋਗੇ? ਬੋਲੋ।
ਜੈ ਸ਼੍ਰੀ।
ਜੈ ਸ਼੍ਰੀ ਰਾਧੇ।
ਰਾਧੇ ਰਾਧੇ ਵੀਰ ਜੀ।
ਕਿਆ ਕਹੋਗੇ?
ਮੈਂ ਦਸ ਮਿੰਟ ਤੱਕ ਦਿੰਦਾ ਬਾਈਟ ਪਹਿਲਾਂ।
ਕਰ ਗਿਆ।
ਜੀ।
जी, वृंदावन जा रहे हैं जी, बड़ी खुशी हो रही है जाने की जी बहुत।
ਹਾਂ ਹਾਂ
जय श्री राधे राधे।
ਕਿਆ ਹੈ?
हाँ जी हाँ, कल को तुलसी ब्याह है जी, वहाँ पर जाके तुलसी ब्याह भी करना है जी।
ਹਾਂ ਹਾਂ ਕਿੰਨੇ ਦਿਨ ਰਹੋਗੇ?
और चार दिन जी, ਪੰਜ ਨੂੰ ਵਾਪਸੀ।
ਖੁਸ਼? ਵਧੀਆ।
ਜੀ ਜੀ ਜੀ।
ਨਾਮ?
ਹਰਗੋਪਾਲ ਕਰਵਲ, ਖਰੜ ਖਰੜ।
ਖਰੜ ਸੇ, ਖਰੜ ਤੋਂ ਹੈ। ਉਹਦੇ ਵਾਲਾ ਸ਼ਾਟ ਭੇਜ ਦੀ ਭਾਈ ਜਾਣ ਵਾਲਾ। ਜੈ ਸ਼੍ਰੀ ਰਾਧੇ, ਜੈ ਸ਼੍ਰੀ ਵਾਹ ਜੀ ਵਾਹ। ਚਲੋ।